ਅਸਲਾਮ ਵਾਲੇਕੁਮ ਦੋਸਤੋ,
ਅਸਲਾਮੁਅਲੈਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰੀਆ ਭਗਤ ਰਵਿਦਾਸ ਜੀ, ਤੁਸੀਂ ਜਾਣਦੇ ਹੋ ਕਿ ਬਵੰਜਾ ਰਾਜੇ ਤੇ ਬਾਹਠ ਰਾਣੀਆਂ ਜਿਹੜੀਆਂ ਨੇ, ਹਾਂ, ਅਠਤਾਲੀ ਰਾਣੀਆਂ ਸੌਰੀ, ਜਿਹੜੇ ਉਹਨਾਂ ਦੇ ਮਤਲਬ ਕਿ ਮੰਨਣ ਵਾਲੇ ਸਨ।
ਅੜਤਾਲੀ ਰਾਣੀਆਂ। ਹਾਂਜੀ,
ਲੇਕਿਨ ਫਿਰ ਵੀ ਇੱਕ ਕੌਮ ਦੁਨੀਆ ਤੇ ਐਸੀ ਹੈ ਕਿ ਜਿਨ੍ਹਾਂ ਨੇ ਉਹਨਾਂ ਨੂੰ ਪੂਰੀ ਕੋਸ਼ਿਸ਼ ਕੀਤੀ ਨੀਚ ਦਿਖਾਉਣ ਦੀ, ਮਤਲਬ ਕਿ ਨੀਵਾਂ ਦਿਖਾਉਣ ਵਾਸਤੇ ਉਹਨਾਂ ਨੇ ਹਰ ਹਰਬੇ ਇਸਤੇਮਾਲ ਕੀਤੇ।
ਹਾਂ,
ਲੇਕਿਨ ਜਿਹਨੂੰ ਰੱਬ ਚੁੱਕ ਉੱਤੇ ਕਰਨਾ ਚਾਹੇ, ਇੱਜ਼ਤ ਦੇਵੇ, ਉਹਨੂੰ ਕੋਈ ਨਹੀਂ ਡਾਊਨ ਕਰ, ਕੋਈ ਬੰਦਾ ਜ਼ਿੱਲਤ ਨਹੀਂ ਦੇ ਸਕਦਾ।
ਇੱਜ਼ਤ ਦਵੇ, ਜ਼ਿੱਲਤ ਉਹਨੂੰ ਕੋਈ ਜ਼ਿੱਲਤ ਨਹੀਂ ਦੇ
ਤੇ ਭਗਤ ਰਵਿਦਾਸ ਜੀ ਦੀ ਸਾਖੀ ਬਿਆਨ ਕਰ ਰਹੇ ਨੇ ਬਾਬਾ ਬੰਤਾ ਸਿੰਘ।
ਬਾਬਾ ਬੰਤਾ ਜੀ।
ਹਾਂਜੀ, ਤੇ ਆਪਾਂ ਹੁਣ ਜਲਦੀ ਨਾਲ ਇਹ ਵੀਡੀਓ ਸ਼ੁਰੂ ਕਰਨੇ ਆ ਤੇ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਾਂਗੇ।
ਜਸ ਹੋ ਗਿਆ ਜਦੋਂ ਪਹੁੰਚ ਗਏ, ਵਡਿਆਈ ਹੋਣ ਲੱਗ ਪਈ। ਚਿਤੌੜਗੜ੍ਹ ਦੀ ਰਾਣੀ ਦਾ ਜ਼ਿਕਰ ਆਉਂਦਾ, ਜਿਹਦਾ ਨਾਂ ਸੀ ਰਾਣੀ ਝਾਲੀ। ਉਹਨੂੰ ਪਤਾ ਲੱਗਾ ਵੀ ਕਾਸ਼ੀ ਦੇ ਵਿੱਚ ਇੱਕ ਬਾਬਾ ਰਵਿਦਾਸ ਹੈ, ਬੜੀ ਜੈ ਜੈਕਾਰ ਹੈ ਉਹਦੀ, ਬੜੀ ਜੈ ਜੈਕਾਰ ਹੈ। ਹੀਰੇ ਨੂੰ ਕਿੰਨਾ ਲਕੋਵੇਗਾ, ਚਮਕ ਪੈਦਾ ਹੋ ਜਾਂਦੀ ਹੈ, ਪ੍ਰਗਟ ਹੋ ਜਾਂਦਾ ਹੈ। ਕੱਚ ਲੁਕਿਆ ਰਹਿ ਸਕਦਾ ਹੈ, ਹੀਰਾ ਨਹੀਂ ਲੁਕਿਆ ਰਹਿੰਦਾ। ਕੰਡਾ ਲਕੋਇਆ ਜਾ ਸਕਦਾ ਹੈ, ਗੁਲਾਬ ਦੀ ਖੁਸ਼ਬੋਈ ਨਹੀਂ ਡੱਕੀ ਜਾ ਸਕਦੀ। ਈਰਖਾ ਸਾਰੇ ਕਾਸ਼ੀ ਦੇ ਬ੍ਰਾਹਮਣ ਤੇ ਪੰਡਤ ਕਰਦੇ ਨੇ, ਨਾ ਮੰਦਰ 'ਚ ਵੜਨ ਦਿੰਦੇ ਨੇ, ਨਾ ਸਾਧੂਆਂ ਸੰਤਾਂ ਦੀ ਸਭਾ 'ਚ ਹੀ ਬਹਿਣ ਦਿੰਦੇ ਨੇ ਵੀ ਤੇਰੀ ਜਾਤ ਨੀਵੀਂ ਹੈ। ਯਾਦ ਰੱਖਿਓ, ਪਰਮਾਤਮਾ ਦਾ ਰੁਤਬਾ ਐਸਾ ਹੈ, ਮਿੱਟੀ ਵਿੱਚ ਰੁਲਦੇ ਕਿਣਕਿਆਂ ਨੂੰ ਵੀ ਪਹਾੜ ਬਣਾ ਦਿੰਦਾ ਹੈ, ਤੇ ਜਿਹੜੇ ਪਹਾੜ ਵਰਗੇ ਉਹਦੇ ਅੱਗੇ ਨਾ ਝੁਕਣ ਉਹਨਾਂ ਨੂੰ ਮਿੱਟੀ 'ਚ ਮਿਲਾ ਦਿੰਦਾ ਹੈ। ਹੁਣ ਕਾਸ਼ੀ ਵਿੱਚ ਸਮਕਾਲੀ ਕਿੰਨੇ ਬ੍ਰਾਹਮਣ ਵਿਦਵਾਨ ਪੁਰਸ਼ ਹੋਏ ਨੇ, ਅੱਜ ਕਿਸੇ ਦਾ ਨਾਂ ਨਾ ਤੁਹਾਨੂੰ ਪਤਾ ਨਾ ਮੈਨੂੰ ਪਤਾ ਹੈ। ਤੇ ਜਿਹਨੂੰ ਢੱਕ ਕੇ ਰੱਖਿਆ ਉਹ ਤਿੰਨਾਂ ਕੋਨਿਆਂ ਵਿੱਚ ਅਸੀਂ ਉਹਦਾ ਨਾਮ ਲੈ ਰਹੇ ਹਾਂ ਜੀ, ਭਗਤ ਰਵਿਦਾਸ, ਭਗਤ ਰਵਿਦਾਸ। ਉਹਨਾਂ ਨੂੰ ਚੇਤਾ ਹੀ ਕੋਈ ਨਹੀਂ ਕਰਦਾ, ਕੌਣ ਪੁੱਛਦਾ ਹੈ ਉਹਨਾਂ ਨੂੰ? ਖੈਰ, ਉਹਨਾਂ ਦਾ ਜ਼ੋਰ ਸੀ ਉਸ ਸਮੇਂ, ਮੰਦਰ 'ਚ ਨਹੀਂ ਜਾਣ ਦਿੰਦੇ। ਠੀਕ ਹੈ, ਕਹਿੰਦੇ ਉਹ ਤੇ ਹਰ ਜਗ੍ਹਾ ਅਭੇਦ ਹੈ, ਨਾ ਵੜਨ ਦਿਓ ਮੰਦਰਾਂ ਵਿੱਚ, ਇੱਥੇ ਬਹਿ ਕੇ ਜਪ ਲਵਾਂਗੇ। ਨਦੀ 'ਚ ਇਸ਼ਨਾਨ ਨਹੀਂ ਕਰਨ ਦਿੰਦੇ ਗੰਗਾ ਵਿੱਚ, ਕਹਿੰਦੇ ਜਿੱਥੇ ਕਿ ਤੂੰ ਨਹਾਉਣਾ ਹੈ ਪਾਣੀ ਮੈਲਾ ਹੋ ਜਾਂਦਾ ਹੈ। ਹਜੇ ਕਿ ਨਦੀ ਕਾਸ਼ੀ ਤੋਂ ਹਰਿਦੁਆਰ ਤੋਂ ਕਿਤੇ ਵੀ ਚਲੇ ਜਾਓ ਤੀਰਥ ਤੇ, ਨਦੀ ਵਗ ਰਹੀ ਹੈ, ਪਾਣੀ ਗਾਂਹ ਜਾ ਰਿਹਾ, ਕਹਿੰਦੇ ਪਾਣੀ ਪਿੱਟਿਆ ਜਾਂਦਾ ਹੈ। ਤੇ ਜੇ ਇਸ਼ਨਾਨ ਕਰਨਾ ਹੈ ਤੇ ਉੱਚੀ ਜਗ੍ਹਾ ਪਹਾੜ ਤੋਂ ਉੱਤਰਦੀ ਨਦੀ ਹੈ, ਉੱਥੇ ਬ੍ਰਾਹਮਣ ਕਹਿੰਦੇ ਅਸੀਂ ਕਰਾਂਗੇ ਤੇ ਤੂੰ ਨੀਵੇਂ ਥਾਂ ਤੇ ਕਰ ਜਿੱਥੇ ਅੱਗੇ ਕੋਈ ਨਹਾਉਂਦਾ ਨਹੀਂ ਹੈ। ਇੰਨਾ ਵਿਤਕਰਾ।
ਇੰਨਾ ਨੀਵਾਂ ਕਰ ਦਿੱਤਾ ਗਿਆ ਵਰਣ ਵੰਡ ਦੇ ਵਿੱਚ, ਤੇ ਪਾਤਸ਼ਾਹ ਨੇ ਸੰਗਲ ਤੋੜੇ ਨੇ ਵਰਣ ਵੰਡ ਦੇ। ਹੁਣ ਆ ਪੰਗਤ ਲੱਗੀ ਹੋਵੇਗੀ ਲੰਗਰ ਦੀ, ਇੱਥੇ ਸੰਗਤ ਵਿੱਚ ਬੈਠੇ ਹੋ, ਕੋਈ ਪੁੱਛਦਾ ਤੇਰੀ ਜਾਤ ਕੀ ਹੈ? ਜਿੰਨੀ ਜਗ੍ਹਾ ਚੌਂਕੜੇ ਲਈ ਬ੍ਰਾਹਮਣ ਨੂੰ ਚਾਹੀਦੀ ਹੈ, ਛਤਰੀ ਬਹਿ ਜਾਵੇ, ਇਹਨਾਂ ਅਨੁਸਾਰ ਕੋਈ ਸ਼ੂਦਰ ਹੈ, ਵੈਸ਼ ਹੈ, ਗੁਰੂ ਦੇ ਘਰ ਵਿੱਚ ਸਭ ਲਈ ਜਗ੍ਹਾ ਹੈ। ਪਰ ਹੋਰ ਕੋਈ ਐਸਾ ਘਰ ਨਹੀਂ ਸੀ, ਹੋਰ ਕੋਈ ਐਸਾ ਘਰ ਨਹੀਂ ਸੀ ਜਿੱਥੇ ਹਰ ਇੱਕ ਨੂੰ ਜਗ੍ਹਾ ਮਿਲਦੀ ਹੋਵੇ। ਗੁਰੂ ਮਹਾਰਾਜ ਦੀ ਐਸੀ ਬਣਾਈ ਸਿੱਖ ਜਗਤ ਅੰਦਰ ਮਰਿਆਦਾ ਸੀ। ਖੈਰ, ਮਾਤਾ ਉਹ ਬੀਬੀ ਉਹ ਰਾਣੀ ਝਾਲੀ, ਉਹਨੂੰ ਪਤਾ ਲੱਗਾ ਹੈ ਵੀ ਕਾਸ਼ੀ ਦੇ ਵਿੱਚ ਇੱਕ ਸੰਤ ਹੈ, ਖੁਦਾ ਵਿੱਚ, ਪ੍ਰਭੂ ਵਿੱਚ, ਵਾਹਿਗੁਰੂ ਵਿੱਚ ਅਭੇਦ ਹੋਇਆ ਹੈ। ਤੇ ਜੀਵਨ ਨੂੰ ਸਫਲਿਆਂ ਕਰੀਏ, ਉਹਦੀ ਸੰਗਤ ਕਰੀਏ, ਕਿਉਂਕਿ ਮਹਾਂਪੁਰਸ਼ਾਂ ਦੀ ਸੰਗਤ ਡੁੱਬਦਿਆਂ ਨੂੰ ਵੀ ਲੈ ਜਾਂਦੀ ਹੈ, ਪਾਰ ਲੈ ਜਾਂਦੀ ਹੈ। ਉਹਨੇ ਰਾਜਾ ਨੂੰ ਆਖਿਆ ਵੀ ਮੈਂ ਤੀਰਥ ਯਾਤਰਾ ਤੇ ਜਾਣਾ ਹੈ। ਆਪਣੇ ਸਿਰ ਦੇ ਸਾਈਂ ਨੂੰ ਕਹਿੰਦੀ ਤੀਰਥ ਯਾਤਰਾ ਤੇ ਮੈਂ ਕਾਸ਼ੀ ਜਾਣਾ ਹੈ। ਹੁਣ ਇੱਕ ਨਾਲ ਸਿਪਾਹੀ ਤੇ ਜਾਣ ਗਈ, ਕਾਸ਼ੀ ਚਲੇ ਗਈ। ਤੇ ਜਦੋਂ ਕਾਸ਼ੀ ਚਲੇ ਗਈ ਨਾ, ਪੁੱਛਦਿਆਂ ਪੁਛਾਉਂਦਿਆਂ ਭਗਤ ਰਵਿਦਾਸ ਜੀ ਦੇ ਬਾਰੇ ਪਤਾ ਲੱਗ ਗਿਆ ਵੀ ਕਿੱਥੇ ਰਹਿੰਦੇ ਨੇ। ਰਵਿਦਾਸ ਜੀ ਸਾਹਮਣੇ ਖਲੋ ਕੇ ਕਿਸੇ ਅਗੰਮੀ ਰਸ ਵਿੱਚ ਪ੍ਰਭੂ ਦੇ ਗੁਣ ਗਾ ਰਹੇ ਸਨ ਤੇ ਝਾਲੀ ਪਿੱਛੇ ਜਾ ਕੇ ਖਲੋ ਗਈ ਹੈ। ਹਜੇ ਕੋਈ ਫਤਿਹ ਫਤੂਹੀ ਨਹੀਂ ਕੀਤੀ, ਕੁਆਇਆ ਨਹੀਂ ਹੈ, ਪਿੱਛੇ ਖਲੋ ਗਈ ਹੈ। ਕਿਉਂਕਿ ਵੇਖਣਾ ਵੀ ਹੁੰਦਾ ਨਾ, ਪਤਾ ਤੇ ਲੱਗੇ ਵੀ ਇਹਦੀ ਅਵਸਥਾ ਕੀ ਹੈ, ਪਹੁੰਚਿਆ ਕਿੱਥੇ ਹੈ। ਰਵਿਦਾਸ ਜੀ ਇੱਕ ਬਚਨ ਪੜ੍ਹ ਰਹੇ ਸਨ, ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ, ਮਾਧਵੇ ਤੁਮਨ ਤੋਰੋ ਤੋ ਹਮ ਨਹੀਂ ਤੋਰਾ ਹੈ। ਭਗਤ ਰਵਿਦਾਸ ਜੀ ਪੜ੍ਹ ਰਹੇ ਨੇ ਉੱਥੇ, ਜੋ ਤੁਮ ਗਿਰਵਰ ਤੋ ਹਮ ਮੋਰਾ। ਔਰ ਇਹ ਨਹੀਂ ਵੀ ਉੱਥੇ ਬੜੀ ਭੀੜ ਹੈ, ਵਿਖਾਵੇ ਲਈ ਪੜ੍ਹ ਰਹੇ ਨੇ, ਆਪਦੇ ਅਗੰਮੀ ਰਸ ਵਿੱਚ ਵਿਖਾਵੇ ਲਈ ਤੇ ਬੜੇ ਬਚਨ ਨਿਕਲਦੇ ਨੇ ਮੂੰਹ ਚੋਂ ਸਾਡੇ ਅੰਦਰ। ਭਾਵੇਂ ਸਾਰੀ ਦਿਹਾੜੀ ਬਾਣੀ ਨਾ ਪੜ੍ਹੀ ਹੋਵੇ, ਨਾ ਕੋਈ ਅੰਮ੍ਰਿਤ ਵੇਲਾ, ਨਾ ਕੋਈ ਸੰਧਿਆ ਵੇਲਾ, ਨਾ ਕੋਈ ਨਿਤਨੇਮ, ਚਾਰ ਕੁ ਬੰਦੇ ਬੈਠੇ ਹੋਣ ਤੇ ਮੂੰਹ ਜਿਹਾ ਲਾਈ ਜਾਣਗੇ ਕਈ ਵੀ ਇਹ ਚੱਲ ਰਿਹਾ ਹੈ, ਪਤਾ ਲੱਗ ਜੇ ਸਾਰਿਆਂ ਨੂੰ ਵੀ ਵਾਹਿਗੁਰੂ ਵਾਹਿਗੁਰੂ ਕਰਦਾ ਹੋਣਾ ਹੈ। ਵਿਖਾਵੇ ਲਈ ਬੜਾ ਕੁਝ ਹੋ ਜਾਂਦਾ ਹੈ। ਔਰ ਇਹ ਨਹੀਂ ਵੀ ਚਲੋ ਸਾਰੇ ਹੀ ਵਿਖਾਵਾ ਕਰਦੇ ਨੇ, ਕੋਈ ਮੇਰੇ ਵਰਗੇ ਵੀ ਹੁੰਦੇ ਬੱਲੇ ਬੱਲੇ ਕਰਾਉਣ ਨੂੰ ਵੀ ਕਰ ਲੈਂਦੇ ਨੇ, ਤੇ ਕਈ ਤੇ ਵਾਕਿਆ ਹੀ ਜੁੜੇ ਨੇ, ਕਿਤੇ ਵੀ ਹੋਣ ਉਹ ਗੁਰੂ ਨਾਨਕ ਦੀ ਯਾਦ ਵਿੱਚ ਜੁੜੇ ਹੋਏ ਨੇ। ਜੋ ਤੁਮ ਗਿਰਵਰ ਤਉ ਹਮ ਮੋਰਾ, ਜਿਵੇਂ ਜਿਵੇਂ ਗਿਰੇਵਰ ਪਹਾੜ ਵੱਲ ਵੇਖ ਕੇ, ਸੋਹਣੇ ਪਹਾੜ ਵੱਲ ਵੇਖ ਕੇ ਮੋਰ ਪੈਲਾਂ ਪਾਉਂਦਾ ਹੈ। ਕਹਿੰਦੇ ਮੇਰੇ ਪ੍ਰਭੂ ਜੇ ਤੂੰ ਪਹਾੜ ਹੈ ਤੇ ਮੈਂ ਫਿਰ ਮੋਰ ਹਾਂ। ਸੰਬੰਧ ਦੱਸ ਰਹੇ ਨੇ ਆਪਣਾ ਪ੍ਰਭੂ ਦੇ ਨਾਲ ਆਪਣੇ ਰਸ ਵਿੱਚ। ਜੋ ਤੁਮ ਗਿਰਵਰ ਤਉ ਹਮ ਮੋਰਾ, ਜੋ ਤੁਮ ਚੰਦ ਤਉ ਹਮ ਭਏ ਹੈ ਚਕੋਰਾ। ਤੂੰ ਚੰਦ ਹੈ ਤੇ ਮੈਂ ਤੇਰੀ ਕਹਿੰਦੇ ਚਕੋਰ ਹਾਂ। ਚਕੋਰ ਦਾ ਚੰਦ ਨਾਲ ਮੋਹ ਬੜਾ ਹੈ। ਜਿਹੜੇ ਸ਼ਿਕਾਰੀ ਚਕੋਰ ਨੂੰ ਫੜਦੇ ਨੇ ਨਾ, ਉਹਨਾਂ ਨੂੰ ਇਸ ਗੱਲ ਦੀ ਸਮਝ ਹੈ ਵੀ ਜਦੋਂ ਚੰਦ ਚੜ੍ਹਦਾ ਹੈ ਨਾ, ਉਹਦਾ ਪੰਛੀ ਹੈ ਚਕੋਰ, ਉਹ ਪੱਬਾਂ ਤੇ ਖਲੋ ਜਾਂਦਾ ਹੈ ਤੇ ਚੰਦ ਵੱਲ ਵੇਖੀ ਜਾਂਦਾ ਹੈ। ਔਰ ਐਸੀ ਨਿਗਾਹ ਚੰਦ ਤੇ ਟਿਕਾਈ ਹੈ ਵੀ ਕਿੱਥੋਂ ਚੰਦ ਚੜ੍ਹਿਆ ਤੇ ਕਿੱਥੇ ਚਲਿਆ ਗਿਆ, ਕਿਉਂਕਿ ਵਜੂਦ ਤੇ ਨੇੜਿਓਂ ਹੀ ਥੱਲਿਓਂ ਸ਼ੁਰੂ ਹੋਇਆ ਤਾਂ ਜਾ ਰਿਹਾ ਹੈ। ਉਹ ਜਿਵੇਂ ਜਿਵੇਂ ਚੰਦ ਧਰਤੀ ਦੇ ਵਜੂਦ ਤੋਂ ਉੱਚਾ ਮਹਿਸੂਸ ਹੁੰਦਾ ਹੈ, ਉਹ ਆਪਣੀ ਧੌਣ ਨੂੰ ਉਸੇ ਤਰ੍ਹਾਂ ਤਾਂਹ ਨੂੰ ਲਈ ਜਾਂਦਾ ਹੈ। ਪੈਰ ਟਿਕੇ ਹੋਏ ਨੇ, ਇੰਨਾ ਜੁੜ ਗਿਆ ਹੈ ਤੱਕਣ ਦੇ ਵਿੱਚ। ਉਹ ਜਦੋਂ ਚਾਹੁੰਦਾ ਹੈ ਸਿਰ ਤੇ ਚਲੇ ਜਾਂਦਾ ਹੈ ਨਾ, ਤੇ ਹੁਣ ਜਦੋਂ ਸਿਰ ਐਨ ਸਿਰੀ ਉੱਤੇ ਲੈ ਗਈ ਚਕੋਰ, ਤੇ ਫਿਰ ਪਿੱਛੇ ਨੂੰ ਡਿੱਗਣਾ ਹੀ ਹੋਵੇਗਾ। ਉਹ ਸ਼ਿਕਾਰੀ ਬੜੇ ਸ਼ੈਤਾਨ ਨੇ। ਉਹ ਕੀ ਕਰਦੇ ਨੇ ਵੀ ਜਦੋਂ ਚੰਦ ਸਿਰ ਤੇ ਆਉਂਦਾ ਹੈ, ਉਹਦੇ ਸਾਹਮਣੇ ਇੱਕ ਕੋਲਾ ਧੁਖਾ ਕੇ ਨਾ, ਐ ਜਿਹੜਾ ਮਹਿਸੂਸ ਹੋਵੇ ਚੰਦ ਵਰਗਾ, ਬਲਦਾ ਹੋਇਆ ਕੋਲਾ, ਬਲਦੀ ਹੋਈ ਲੱਕੜ, ਉਹ ਚਕੋਰ ਦੇ ਸਾਹਮਣੇ ਕਰਕੇ ਐ ਸਿਰ ਤੇ ਲੈ ਜਾਂਦੇ ਨੇ। ਤੇ ਜਦੋਂ ਪਿੱਛੇ ਨੂੰ ਸੁੱਟਦੇ ਨੇ, ਚਕੋਰ ਭਵਾ ਕੇ ਪਿਛਾਂਹ ਡਿੱਗ ਪੈਂਦਾ ਤੇ ਕੋਲੇ ਨੂੰ ਚੰਦ ਸਮਝ ਕੇ ਦੌੜ ਕੇ ਮੂੰਹ ਚ ਪਾਉਣ ਲੱਗਦਾ ਹੈ। ਜ਼ੁਬਾਨ ਸੜ ਜਾਂਦੀ ਹੈ, ਬੇਹੋਸ਼ੀ ਦੇ ਆਲਮ ਚ ਚਲਿਆ ਜਾਂਦਾ ਏ। ਐਸਾ ਮੋਹ ਹੈ ਚੰਦ ਦੇ ਨਾਲ ਵੀ ਜਾਨ ਗਵਾਉਣੀ ਪੈ ਜਾਵੇ, ਕਿਸੇ ਦਾ ਸ਼ਿਕਾਰ ਬਣਨ ਲਈ ਤਿਆਰ ਹੈ, ਪਤੰਗਾ ਦੀਵੇ ਵਿੱਚ ਬਲਣ ਲਈ ਤਿਆਰ ਹੈ, ਪਰ ਸਾਥ ਨਹੀਂ ਛੱਡਦਾ ਏ। ਜਿੱਦਾਂ ਚੰਦ ਆਪਾ ਵਾਰਨ ਲਈ ਤਿਆਰ ਹੈ। ਆਖਣ ਲੱਗੇ ਚਕੋਰ ਵੱਲ ਤੱਕਿਓ ਕਿਤੇ, ਚੰਦ ਤੋਂ ਚਕੋਰ ਤੇ ਚਕੋਰ ਤੋਂ ਚੰਦ, ਇਉਂ ਲੱਗਦਾ ਏ ਆਪਾ ਵਾਰ ਦੇਣਗੇ। ਤੇਰੇ ਨਾਲ ਮੇਰਾ ਐਸਾ ਮੋਹ ਹੈ ਜੈਸਾ ਚਕੋਰ ਦਾ ਚੰਦ ਦੇ ਨਾਲ ਹੈ। ਜੋ ਤੁਮ ਗਿਰਵਰ ਤਉ ਹਮ ਮੋਰਾ, ਜੋ ਤੁਮ ਚੰਦ ਤਉ ਹਮ ਭਏ ਹੈ ਚਕੋਰਾ। ਮਾਧਵੇ ਤੁਮਨ ਤੋ ਰਹੋ ਇੱਥੇ ਪਦ ਛੇਦ ਹੈ, ਤੁਮ ਨਾ ਤੋਰਹੁ ਨਹੀਂ ਕਹਿਣਾ, ਨੰਨਾ ਵੱਖਰਾ ਹੈ, ਤੁਮ ਵੱਖਰਾ ਹੈ। ਇੱਥੇ ਕਈ ਪੜ੍ਹ ਦਿੰਦੇ ਮਾਧਵੇ ਤੁਮ ਨਾ ਤੋਰਹੁ ਤੋ ਹਮ ਨਹੀਂ ਤੋਰੈ। ਰੱਬ ਨਾਲ ਸ਼ਰਤ ਨਹੀਂ ਕੋਈ ਲਾ ਸਕਦਾ, ਰੱਬ ਤੇ ਬਹੁਤ ਵੱਡਾ ਹੈ। ਤੇ ਜੇ ਰੱਬ ਨਾਲ ਜਿੱਦ ਬਹਿਸ ਹੀ ਚੱਲ ਪਈ ਤੇ ਫਿਰ ਭਗਤ ਨਹੀਂ ਬਣਿਆ ਜਾਵੇਗਾ ਰਵਿਦਾਸ ਜੀ ਕੋਲੋਂ। ਰੱਬ ਦੇ ਅੱਗੇ ਤੇ ਝੁਕਣਾ ਪੈਂਦਾ ਹੈ, ਭਾਵੇਂ ਕੋਈ ਵੀ ਹੋਵੇ। ਇੱਥੇ ਭਗਤ ਰਵਿਦਾਸ ਜੀ ਕਹਿੰਦੇ ਨੇ ਤੁਮਨ ਤੋਰਹੁ ਤੋ ਹਮ ਨਹੀਂ ਤੋਰੈ। ਤੂੰ ਤੋੜਨੀ ਹੈ ਤੇ ਤੋੜ ਲਾ, ਪਰ ਤੇਰੇ ਨਾਲੋਂ ਟੁੱਟਿਆਂ ਸਾਡਾ ਗੁਜ਼ਾਰਾ ਨਹੀਂ ਹੈ। ਤੇ ਜੇ ਇੱਥੇ ਇਦਾਂ ਪੜੋ ਮਾਧਵੇ ਤੁਮ ਨਾ ਤੋਰਹੁ ਤਾਂ ਹਮ ਨਹੀਂ ਤੋਰੇ, ਵੀ ਜੇ ਤੂੰ ਸਾਡੇ ਨਾਲ ਰੱਖੇਗਾ ਅਸੀਂ ਵੀ ਰੱਖਾਂਗੇ, ਜੇ ਤੂੰ ਤੋੜੇਗਾ ਤੇ ਅਸੀਂ ਵੀ ਤੋੜ ਲਾਂਗੇ। ਰੱਬ ਨਾਲ ਇਹ ਸ਼ਰਤਾਂ ਨਹੀਂ ਲੱਗਦੀਆਂ। ਤੁਮਨ ਤੋਰਹੁ ਤੋ ਹਮ ਨਹੀਂ ਤੋਰੈ, ਤੁਮਨ ਮਾਧਵੇ ਤੁਮਨ ਤੋਰਾ, ਤੂੰ ਤੋੜ ਲੈ ਤੋੜਨੀ ਹੈ ਤੇ ਤੂੰ ਸਾਂਢ ਤੋੜ ਵੀ ਲੈ। ਚੰਨ ਨੂੰ ਕਿੰਨੀ ਕੁ ਪਰਵਾਹ ਲੱਗਦੀ ਹੈ ਚਕੋਰ ਦੀ, ਪਰਵਾਹ ਤੇ ਚਕੋਰ ਨੂੰ ਹੈ, ਗੁਜ਼ਾਰਾ ਤੇ ਚਕੋਰ ਦਾ ਨਹੀਂ ਹੋ ਰਿਹਾ। ਮਾਧਵੇ ਤੁਮਨ ਤੋਰਹੁ ਤੋ ਹਮ ਨਹੀਂ ਤੋਰੈ, ਤੁਮ ਸਿਉ ਤੋਰ। ਜੇ ਤੇਥੋਂ ਤੋੜਨ ਦਾ ਯਤਨ ਕਰ ਵੀ ਲਈਏ, ਜੇ ਤੇਰੇ ਕੋਲੋਂ ਟੁੱਟ ਵੀ ਜਾਈਏ, ਤੁਮ ਸਿਉ ਤੋਰ ਕਵਨ ਸਿਉ ਜੋਰੈ। ਦੱਸ ਕਿੱਥੇ ਜਾਈਏ, ਦੱਸ ਕਿਹਦੇ ਨਾਲ ਜੁੜੀਏ, ਤੇਰੇ ਤੋਂ ਲਹਿਦਾ ਸਾਨੂੰ ਕੋਈ ਦਿਖਦਾ ਹੀ ਨਹੀਂ ਹੈ, ਤੇਰੇ ਤੋਂ ਲਹਿਦਾ ਗਲ ਨਾਲ ਲਾਉਣ ਵਾਲਾ ਹੀ ਕੋਈ ਨਹੀਂ ਹੈ। ਬ੍ਰਾਹਮਣ ਤੇ ਧੱਕੇ ਮਾਰ ਮਾਰ ਕੱਢ ਦਿੰਦੇ ਨੇ, ਇੱਕ ਤੂੰ ਹੀ ਹੈ ਸਾਡਾ ਆਸਰਾ। ਜੋ ਤੁਮ ਦੀਵਰਾ ਤਉ ਹਮ ਬਾਤੀ। ਦੀਵੇ ਤੋਂ ਬਿਨਾ ਬੱਤੀ ਕਿਸੇ ਕੰਮ ਨਹੀਂ ਹੈ ਤੇ ਬੱਤੀ ਤੋਂ ਬਿਨਾ ਦੀਵਾ ਕਿਸੇ ਕੰਮ ਨਹੀਂ ਹੈ। ਜੋ ਤੁਮ ਦੀਵਰਾ, ਪ੍ਰਭੂ ਤੂੰ ਮੇਰਾ ਦੀਵਾ ਹੈ ਤੇ ਮੈਂ ਕਹਿੰਦੇ ਤੇਰੀ ਬੱਤੀ ਹਾਂ। ਜੋ ਤੁਮ ਦੀਵਰਾ, ਇਹ ਸੁਣ ਰਹੀ ਹੈ ਬੀਬੀ ਝਾਲੀ ਪਿੱਛੇ ਖਲੋਤੀ ਵੀ ਰਵਿਦਾਸ ਜੀ ਕਿਹੜੀਆਂ ਉਡਾਰੀਆਂ ਤੇ ਪਹੁੰਚੇ ਹੋਏ ਨੇ। ਆਖਣ ਲੱਗੇ ਜੋ ਤੁਮ ਦੀਵਰਾ ਤਉ ਹਮ ਬਾਤੀ, ਜੋ ਤੁਮ ਤੀਰਥ ਤਉ ਹਮ ਜਾਤੀ। ਜੇ ਤੂੰ ਦੀਵਾ ਹੈ ਤੇ ਅਸੀਂ ਬੱਤੀ ਹਾਂ, ਜੇ ਤੂੰ ਤੀਰਥ ਹੈ ਤੇ ਅਸੀਂ ਜਾਤਰੀ ਹਾਂ। ਜੇ ਤੀਰਥਾਂ ਤੇ ਜਾਤਰੀ ਹੋਵੇ ਨਾ ਤੇ ਤੀਰਥ ਕਿਸ ਕੰਮ, ਤੇ ਜੇ ਤੀਰਥ ਹੋਣੀ ਨਾ ਤੇ ਜਾਤਰੀਆਂ ਕੀ ਕਰਨਾ ਹੈ। ਉੱਤਮ ਉਦਾਹਰਨਾਂ ਚੁਣ ਚੁਣ ਕੇ ਭਗਤ ਰਵਿਦਾਸ ਨੇ ਕੱਢੀਆਂ ਨੇ। ਅੱਛਾ, ਇਹ ਪੜ੍ਹ ਕੇ ਲੱਗਦਾ ਹੈ ਵੀ ਕਦੇ ਸਕੂਲ ਨਹੀਂ ਗਏ ਹੋਣਗੇ। ਐਸੇ ਐਸੇ ਬਚਨ ਇਹ ਅੱਜ ਕੱਲ੍ਹ ਬੜੇ ਪ੍ਰੋਫੈਸਰ ਬਣੇ ਫਿਰਦੇ ਨੇ। ਹਾਂ, ਜਿਨ੍ਹਾਂ ਕੋਲ ਤੇ ਵਾਕਿਆ ਹੀ ਵਿੱਦਿਆ ਹੈ, ਜਿਨ੍ਹਾਂ ਕੋਲ ਤੇ ਵਾਕਿਆ ਹੀ ਵਿੱਦਿਆ ਹੈ ਦੁਨਿਆਵੀ, ਉਹ ਤੇ ਪ੍ਰੋਫੈਸਰ ਹੈ। ਤੇ ਜਿਹੜਾ ਅੱਠ ਪੜ੍ਹਿਆ ਹੀ ਲਿਖਾ ਲਵੇ ਤੇ ਉਹਦਾ ਇਲਾਜ ਹੁਣ ਕੌਣ ਕਰੇ।
ਬਾਕੀ ਤੇਰੀ ਦੁਨਿਆਵੀ ਵਿੱਦਿਆ ਤੈਨੂੰ ਮੁਬਾਰਕ ਹੈ, ਪੜ੍ਹਨਾ ਹੈ, ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ ਹੈ, ਪਰ ਅਧਿਆਤਮਕ ਵਿੱਦਿਆ ਦਾ ਇੱਕ ਇੱਕ ਵੱਖਰਾ ਵਿਸ਼ਾ ਹੈ। ਇੱਥੇ ਪ੍ਰੋਫੈਸਰੀਆਂ ਫੇਲ ਨੇ ਜਿੱਥੇ ਰਵਿਦਾਸ ਜੀ ਦੀ ਉਡਾਰੀ ਹੈ। ਉਹਨਾਂ ਕੋਲ ਕੋਈ ਡਿਗਰੀ ਨਹੀਂ ਹੈ, ਉਹਨਾਂ ਕੋਲ ਇੱਕੋ ਹੀ ਪ੍ਰੇਮ ਦੀ ਡਿਗਰੀ ਹੈ ਜਿਹੜਾ ਪ੍ਰਭੂ ਨਾਲ ਪਾਇਆ ਹੋਇਆ ਹੈ। ਪ੍ਰਭੂ ਡਿਗਰੀਆਂ ਨਾਲ ਨਹੀਂ ਰੀਝਦਾ। ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੇ। ਤੂੰ ਪੜ੍ਹਿਆ ਹੈ, ਅਨਪੜ੍ਹ ਹੈ, ਤੈਨੂੰ ਪਰਮਗਤ ਮਿਲ ਸਕਦੀ ਹੈ। ਕਿਵੇਂ ਕਿਵੇਂ ਪਰਮਗਤ ਮਿਲ ਸਕਦੀ ਹੈ? ਤੂੰ ਪੜ੍ਹਿਆ ਹੈ ਜਾਂ ਨਹੀਂ ਪੜ੍ਹਿਆ, ਖੇਡ ਕਿਹੜੀ ਚੱਲਦੀ ਹੈ? ਖੁਦਾ ਕਿੰਨਾਂ ਨੂੰ, ਵਾਹਿਗੁਰੂ ਕਿੰਨਾਂ ਨੂੰ ਮਿਲਦਾ ਹੈ? ਕਹਿੰਦੇ ਨੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇੱਥੇ ਪ੍ਰੇਮ ਦੀ ਖੇਡ ਚੱਲਦੀ ਹੈ। ਪੜ੍ਹਾਈ ਬੜੀ ਹੈ, ਮੁਬਾਰਕ ਹੈ, ਦੁਨੀਆ ਵਿੱਚ ਪੜ੍ਹਾਈ ਨੂੰ ਵਰਤੋ, ਪਰ ਅਧਿਆਤਮਕ ਦੁਨੀਆ ਵਿੱਚ, ਧਰਮ ਦੇ ਵਿੱਚ ਇਹ ਪੜ੍ਹਾਈ ਬਹੁਤੀ ਕੰਮ ਨਹੀਂ ਹੈ। ਇੱਥੇ ਪੰਦਰਾਂ ਭਗਤਾਂ ਨੂੰ ਵੇਖ ਲਓ, ਕਿਹੜਾ ਪੜ੍ਹਿਆ ਉਹਨਾਂ ਚੋਂ ਲੱਭ ਲਵੋ। ਤੇ ਜੇ ਪੜ੍ਹਿਆ ਨੂੰ ਹੀ ਜਗ੍ਹਾ ਮਿਲਦੀ ਰਹੀ, ਬੜੇ ਪ੍ਰੋਫੈਸਰ ਨੇ, ਇਹ ਗੱਲ ਨਹੀਂ ਹੈ। ਤੂੰ ਪੜ੍ਹ ਜਾਂ ਨਾ ਪੜ੍ਹ, ਇਹ ਤੇਰਾ ਵੱਖਰਾ ਵਿਸ਼ਾ ਹੈ। ਪੜ੍ਹ ਲਵੇਂਗਾ, ਚੰਗੀ ਨੌਕਰੀ ਹੈ, ਚਾਰ ਪੈਸੇ ਵੱਧ ਕਮਾ ਲਵੇਂਗਾ। ਨਾ ਪੜ੍ਹੇਗਾ, ਕੋਈ ਦਿਹਾੜੀ ਧੱਪਾ ਕਰ ਲਵੇਂਗਾ। ਤੇਰੇ ਪੜ੍ਹਿਆ ਜਾਂ ਨਾ ਪੜ੍ਹਿਆ ਰੱਬ ਨਹੀਂ ਖੁਸ਼ ਹੁੰਦਾ। ਉਹ ਤੇਰਾ ਇੱਕ ਜੀਵਨ ਨੂੰ ਬਤੀਤ ਕਰਨ ਦਾ ਜ਼ਰੀਆ ਹੈ। ਇੱਥੇ ਪ੍ਰੇਮ ਦੀ ਖੇਡ ਚੱਲਦੀ ਹੈ। ਜੇ ਪੜ੍ਹਿਆ ਹੈ ਤੇ ਪ੍ਰੇਮ ਚਾਹੀਦਾ ਹੈ, ਜੇ ਨਹੀਂ ਪੜ੍ਹਿਆ ਤੇ ਫਿਰ ਵੀ ਪ੍ਰੇਮ ਚਾਹੀਦਾ। ਇੱਥੇ ਦਰਵਾਜ਼ੇ ਪ੍ਰੇਮੀਆਂ ਲਈ ਖੁੱਲ੍ਹਦੇ ਨੇ, ਇੱਥੇ ਦਰਵਾਜ਼ੇ ਉਹਨਾਂ ਲਈ ਖੁੱਲ੍ਹਦੇ ਨੇ ਜਿਨ੍ਹਾਂ ਬਾਰੇ ਕਬੀਰ ਕਹਿੰਦੇ ਨੇ, ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਐ ਆਸਾਰ, ਰਾਤ ਦਿਵਸ ਕੇ ਕੂਕਨੇ ਕਬੂ ਕੇ ਸੁਨੇ ਪੁਕਾਰ। ਇੱਥੇ ਤੇ ਆਵਾਜ਼ ਦੇਣੀ ਪਵੇਗੀ, ਸਿਮਰਨ ਕਰਨਾ ਪਵੇਗਾ। ਦਿਨ ਰਾਤ ਰਵਿਦਾਸ ਜੀ ਵਰਗੇ, ਕਬੀਰ ਜੀ ਵਰਗੇ ਮਹਾਪੁਰਸ਼ ਕੂਕਦੇ ਰਹੇ ਨੇ ਤੇ ਫਿਰ ਇਹ ਬੁਲੰਦੀਆਂ ਮਿਲੀਆਂ ਨੇ। ਪਰ ਫਿਰ ਵੀ ਜਦੋਂ ਰਚਨਾ ਪੜ੍ਹੀਏ ਹੈਰਾਨ ਰਹੀ ਜਾਈਦਾ ਵੀ ਐਸੇ ਐਸੇ ਸ਼ਬਦ ਉਹਨਾਂ ਦੀ ਬਾਣੀ ਵਿੱਚ ਨੇ। ਵਿੱਦਿਆ ਉਹਨਾਂ ਕੋਲ ਹੈ ਨਹੀਂ, ਸਕੂਲ ਵਿੱਚ ਉਹ ਗਏ ਨਹੀਂ। ਕਾਰਨ ਕੀ ਹੈ? ਜਿਨ੍ਹਾਂ ਕੋਲ ਅਧਿਆਤਮਕ ਬ੍ਰਹਮ ਦੀ ਵਿੱਦਿਆ ਆ ਗਈ, ਦੁਨਿਆਵੀ ਵਿੱਦਿਆ ਸਭ ਵਿੱਚ ਹੀ ਆ ਜਾਂਦੀਆਂ ਨੇ। ਪਰ ਦੁਨਿਆਵੀ ਵਿੱਦਿਆ ਵਾਲਾ ਬ੍ਰਹਮ ਦੀ ਵਿੱਦਿਆ ਨਹੀਂ ਜਾਣਦਾ, ਤੇ ਬ੍ਰਹਮ ਦੀ ਵਿੱਦਿਆ ਵਾਲਾ ਬ੍ਰਹਮ ਦੀ ਵਿੱਦਿਆ ਵਾਲਾ ਦੁਨਿਆਵੀ ਵਿੱਦਿਆ ਨੂੰ ਵੀ ਪਕੜ ਵਿੱਚ ਲੈ ਆਉਂਦਾ ਹੈ। ਹੁਣ ਕਈ ਉਦਾਹਰਨਾਂ ਨੇ। ਸੰਤ ਬਾਬਾ ਜਰਨੈਲ ਸਿੰਘ ਜੀ ਪੰਜ ਚਾਰ ਜਮਾਤਾਂ ਪੜ੍ਹੇ ਹੋਣਗੇ, ਤੇ ਨਿਰਉੱਤਰ ਉਹਨਾਂ ਦੇ ਸਾਹਮਣੇ ਉਹ ਹੋ ਰਹੇ ਨੇ ਜਿਨ੍ਹਾਂ ਨੂੰ ਭਾਰਤ ਵਰਸ਼ ਵਿੱਚ ਸੋਨੇ ਦੇ ਤਗਮੇ ਮਿਲੇ ਨੇ ਵੀ ਏਡੇ ਏਡੇ ਧੁਰੰਦਰ ਵਿਦਵਾਨ ਨੇ, ਪਰ ਉਹ ਪੰਜ ਚਾਰ ਜਮਾਤਾਂ ਪੜ੍ਹੇ ਦੇ ਸਾਹਮਣੇ ਗੱਲ ਨਹੀਂ ਜੇ ਆਉਂਦੀ ਉਹਨਾਂ ਨੂੰ। ਅੱਜ ਹਜ਼ਾਰਾਂ ਵੀਡੀਓ ਨੇ, ਵੇਖ ਲਓ, ਕੋਈ ਵਿੱਦਿਆ ਨਹੀਂ ਹੈ, ਪਰ ਉਹ ਬ੍ਰਹਮ ਦੀ ਵਿੱਦਿਆ ਹੋਣ ਕਾਰਨ ਦੁਨਿਆਵੀ ਵਿੱਦਿਆ ਤੇ ਪਕੜ ਐਸੀ ਹੈ ਵੀ ਸਭ ਦੁਨਿਆਵੀ ਵਿੱਦਿਆ ਬ੍ਰਹਮ ਦੀ ਵਿੱਦਿਆ ਅੱਗੇ ਜ਼ੀਰੋ ਨੇ, ਫੇਲ ਨੇ। ਇਹ ਮਹਾਪੁਰਸ਼ਾਂ ਕੋਲ ਬਰਕਤ ਹੈ। ਜੋ ਤੁਮ ਦੀਵਰਾ ਤਉ ਹਮ ਬਾਤੀ, ਜੋ ਤੁਮ ਦੀਵਰਾ ਤਉ ਹਮ ਬਾਤੀ, ਜੋ ਤੁਮ ਤੀਰਥ ਤਉ ਹਮ ਜਾਤੀ। ਆਖਣ ਲੱਗੇ, ਹੇ ਮੇਰੇ ਪਰਮੇਸ਼ਰ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਜਿੱਦਣ ਦੇ ਤੇਰੇ ਨਾਲ ਜੁੜ ਗਏ ਆ, ਜੇ ਨਹੀਂ ਮੰਦਰਾਂ 'ਚ ਜਾਣ ਦਿੱਤਾ ਤੇ ਮੰਦਰ 'ਚ ਹੁਣ ਮੇਰਾ ਕੋਈ ਕੰਮ ਵੀ ਨਹੀਂ ਰਿਹਾ। ਹੁਣ ਤੇ ਤੇਰੇ ਨਾਲ ਸਿੱਧੀ ਤਾਰ ਜੁੜ ਗਈ ਹੈ, ਹੁਣ ਤੇ ਖੇਡ ਤੇਰੇ ਨਾਲ ਸਿੱਧੀ ਜੁੜ ਗਈ ਹੈ, ਸੱਚੀ ਪ੍ਰੀਤ ਤੇਰੇ ਨਾਲ ਜੁੜ ਗਈ ਹੈ। ਬੀਬੀ ਝਾਲੀ ਸੁਣੀ ਗਈ, ਜਹ ਜਹ ਜਾਓ ਤਹਾਂ ਤੇਰੀ ਸੇਵਾ। ਹੁਣ ਤੇ ਜਿੱਥੇ ਵੀ ਹੋਵੇਂ ਤੇਰੀ ਸੇਵਾ ਵਿੱਚ ਹਾਜ਼ਰ ਹਾਂ। ਤੁਮ ਸੋ ਠਾਕੁਰ ਔਰ ਨਾ ਦੇਵਾ। ਹੇ ਪਰਮਾਤਮਾ, ਸਾਡੇ ਲਈ ਠਾਕੁਰ ਵੀ ਤੂੰ ਹੀ ਹੈ, ਦੇਵਤਾ ਵੀ ਤੂੰ ਹੀ ਹੈ, ਤੇਰੇ ਤੋਂ ਲਹਿਦਾ ਕੋਈ ਮੂਰਤੀ ਕੋਈ ਦੇਵਤਾ ਸਾਡਾ ਨਹੀਂ ਹੈ, ਸਭਨਾਂ ਦਾ ਮਾਲਕ ਤੂੰ ਹੈ ਤੇ ਸਿੱਧੇ ਤੇਰੇ ਨਾਲ ਜੁੜ ਗਏ ਹੈ। ਇਸ ਸ਼ਬਦ ਤੋਂ ਸਮਝ ਲਿਓ, ਚੱਲੇ ਭਾਵੇਂ ਮੂਰਤਾਂ ਤੋਂ ਹੀ ਹੋਣ, ਮੰਦਰਾਂ ਤੋਂ ਹੀ ਹੋਣ, ਜਦੋਂ ਨਿਰਗੁਣ ਦੀ ਪ੍ਰਾਪਤੀ ਹੋ ਗਈ ਫਿਰ ਮੰਦਰ ਤੇ ਮੂਰਤਾਂ ਛੁੱਟ ਗਈਆਂ। ਅਸੀਂ ਅੱਜ ਵੀ ਪੱਥਰਾਂ 'ਚ ਹੀ ਜੁੜੇ ਬੈਠੇ ਹਾਂ। ਇਹ ਕੀ ਕਹਿ ਰਹੇ ਨੇ? ਹੇ ਪਰਮਾਤਮਾ, ਸੁਣ ਇਸ ਗੱਲ ਨੂੰ, ਤੂੰ ਸਾਡੀ ਇਸ ਗੱਲ ਨੂੰ ਸੁਣ, ਸਾਡੀ ਇਸ ਗੱਲ ਨੂੰ ਸਮਝ। ਸਭ ਪੌੜੀਆਂ ਲੰਘ ਆਏ ਆ, ਤੇਰੇ ਤਾਈਂ ਪਹੁੰਚ ਗਏ ਆ। ਹੁਣ ਜਦੋਂ ਮੰਜ਼ਿਲ ਤੇ ਚਲੇ ਗਏ ਤੇ ਕੋਠੇ ਤੇ ਚੜ੍ਹ ਗਏ ਤੇ ਪੌੜੀ ਦਾ ਕੀ ਕੰਮ ਹੈ? ਹੁਣ ਥਾਂ ਤੇ ਉਤਰਨਾ ਹੀ ਨਹੀਂ ਹੈ, ਉਹਦੀ ਗੋਦ ਵਿੱਚ ਰਹਿਣਾ ਹੈ। ਅਸੀਂ ਅੱਜ ਵੀ ਪੌੜੀਆਂ ਨੂੰ ਹੀ ਚੁੱਕੀ ਫਿਰਦੇ ਹਾਂ, ਮੰਜ਼ਿਲ ਤੱਕ ਤੇ ਪਹੁੰਚਿਆ ਗਿਆ ਨਹੀਂ ਹੈ ਸਾਡੇ ਤੋਂ, ਕਿਉਂਕਿ ਪੌੜੀ ਨਾਲ ਹੀ ਮੋਹ ਇੰਨਾ ਹੈ। ਪੌੜੀ ਨੂੰ ਹੀ ਜੱਫਾ ਮਾਰ ਕੇ ਬੈਠੇ ਆ, ਬੱਸ ਦੀਆਂ ਸੀਟਾਂ ਨੂੰ ਹੀ ਚੁੰਬੜੇ ਆ, ਮੰਜ਼ਿਲ ਤੇ ਉਤਰਨ ਨੂੰ ਜੀ ਨਹੀਂ ਕਰਦਾ, ਪਹੁੰਚਣ ਨੂੰ ਜੀ ਨਹੀਂ ਕਰਦਾ। ਭਗਤ ਜੀ ਮਹਾਂਪੁਰਸ਼ ਗਾਉਂਦੇ ਗਏ। ਹੁਣ ਜੇ ਕੋਈ ਪੁੱਛੇ ਰਵਿਦਾਸ ਜੀ ਉਹਦੇ ਗੁਣ ਕਿਉਂ ਗਾਉਂਦੇ ਹੋ? ਕਹਿੰਦੇ ਤੁਮਰੇ ਭਜਨ ਕਟਹਿ ਜਮ ਫਾਸਾ। ਵੇਖ, ਕਹਿੰਦੇ ਮੰਗਾਂ ਤੇ ਮੇਰੀਆਂ ਸਭ ਪੂਰੀਆਂ ਨੇ। ਇਉਂ ਕਹਿ ਲਓ ਮੰਗਾਂ ਮੁੱਕ ਹੀ ਗਈਆਂ। ਜਿਹੜੇ ਘਰ ਵਿੱਚ ਰਾਜਾ ਆ ਗਿਆ ਉਹਨੂੰ ਹੀਰੇ ਜਵਾਹਰਾਤਾਂ ਦੀ ਥੋੜ ਨਹੀਂ ਰਹਿੰਦੀ। ਅਸੀਂ ਹੀਰੇ ਮੰਗਦੇ ਰਹਿ ਜਾਂਦੇ ਆ, ਰਾਜਾ ਆਇਆ ਨਹੀਂ ਹੈ, ਹੀਰੇ ਇੱਕ ਨਾ ਇੱਕ ਦਿਨ ਮੁੱਕ ਜਾਂਦੇ ਨੇ।
ਫਲ ਮੰਗਦੇ ਆ, ਜੇ ਰੁੱਖ ਹੀ ਲੱਗ ਜਾਵੇ ਵਿਹੜੇ ਵਿੱਚ ਤੇ ਫਿਰ ਫਲ ਮੰਗਣ ਦੀ ਲੋੜ ਨਾ ਰਹੀ। ਕਹਿੰਦੇ ਮੰਗਾਂ ਤੇ ਮੁੱਕ ਗਈਆਂ ਨੇ, ਆਸ਼ਾ ਮੁੱਕ ਗਈ ਹੈ, ਮੰਗਣਾ ਮੁੱਕ ਗਿਆ ਹੈ, ਬਸ ਹੁਣ ਇੱਕੋ ਮੰਗ ਰਹਿ ਗਈ ਹੈ, ਉਹ ਇਹ ਹੈ ਵੀ ਜਮਾਂ ਦੀ ਫਾਹੀ ਨੂੰ ਕੱਟ ਕੇ ਸਦੀਵੀ ਆਪਣੇ ਚਰਨਾਂ ਵਿੱਚ ਜਗ੍ਹਾ ਦੇ ਦੇ, ਮੁਕਤੀ ਬਖਸ਼ ਦੇ, ਜੀਵਨ ਸਫਲਾ ਕਰ ਦੇ। ਤੁਮਰੇ ਭਜਨ ਕਟਹਿ ਜਮ ਫਾਸਾ, ਕਿਉਂਕਿ ਤੇਰਾ ਜਿਹੜਾ ਭਜਨ ਹੈ ਚੁਰਾਸੀ ਤੋਂ ਦੁੱਖਾਂ ਤੋਂ ਨਿਜ਼ਾਕਤ ਦਿੰਦਾ ਹੈ, ਮੁਕਤੀ ਦਿੰਦਾ ਹੈ। ਭਗਤ ਹੇਤ ਗਾਵੈ ਰਵਿਦਾਸਾ, ਤੇਰੇ ਗੁਣ ਤਾਂ ਗਾਉਂਦਾ ਹਾਂ। ਮੌਤ ਅਟਲ ਹੈ, ਮੌਤ ਦਾ ਭੈ ਬੜਾ ਹੈ, ਨਿਵਰਤੀ ਕਰ ਦੇ, ਚਰਨਾਂ ਵਿੱਚ ਜਗ੍ਹਾ ਬਖਸ਼ ਦੇ। ਇਹ ਬਚਨ ਪੜ੍ਹ ਰਹੇ ਸਨ, ਉਹਦੀ ਯਾਦ ਵਿੱਚ ਗਾ ਰਹੇ ਸਨ। ਮੈਂ ਤੇ ਯਾਦ ਕਰਕੇ ਸੁਣਾ ਰਿਹਾ ਹਾਂ, ਉਹਦੇ ਅੰਦਰੋਂ ਪੈਦਾ ਹੋਇਆ ਸੀ ਇਹ। ਅੰਦਰੋਂ ਪੈਦਾ ਹੋਣਾ ਹੋਰ ਗੱਲ ਹੈ, ਰਟ ਕੇ ਸੁਣਾਉਣਾ ਹੋਰ ਗੱਲ ਹੈ। ਇਹ ਜੋ ਮੈਂ ਸੁਣਾ ਰਿਹਾ ਇਹ ਥਿਊਰੀ ਹੈ, ਜੋ ਭਗਤ ਰਵਿਦਾਸ ਜੀ ਸੁਣਾਗੇ ਉਹ ਪ੍ਰੈਕਟੀਕਲ ਹੈ, ਜੀਵਨ ਵਿੱਚ ਢਾਲੀਆਂ ਗੱਲਾਂ ਨੇ। ਇਹ ਭਗਤ ਤੇ ਗਿਆਨੀ ਵਿੱਚ ਇਹੀ ਫਰਕ ਹੈ। ਗਿਆਨੀ ਕੀ ਹੈ, ਕਥਾਕਾਰ ਕੀ ਹੈ, ਬੁਲਾਰਾ ਕੀ ਹੈ? ਥਿਊਰੀ ਬੜੀ ਜਾਣਦਾ ਹੈ ਪਰ ਜੀਵਨ ਵਿੱਚ ਪ੍ਰੈਕਟੀਕਲ ਨਹੀਂ ਹੈ। ਭਗਤ ਕੀ ਹੈ? ਉਹਨੇ ਜੀਵਨ ਵਿੱਚ ਪ੍ਰੈਕਟੀਕਲ ਕੀਤੇ ਹੋਏ ਨੇ, ਚੌਂਕੜੇ ਲਾਏ ਹੋਏ ਨੇ, ਮੁਸ਼ੱਕਤਾਂ ਘਾਲੀਆਂ ਹੋਈਆਂ ਨੇ, ਪ੍ਰਭੂ ਵਿੱਚ ਅਭੇਦ ਹੋ ਚੁੱਕਿਆ ਹੈ ਉਹ। ਇਹ ਭਗਤ ਤੇ ਗਿਆਨੀ ਵਿੱਚ ਅੰਤਰ ਹੁੰਦਾ ਹੈ। ਔਰ ਕੋਈ ਵਿਰਲਾ ਹੁੰਦਾ ਜਿਹੜਾ ਭਗਤ ਤੇ ਗਿਆਨੀ ਦੋਵਾਂ ਬਰਕਤਾਂ ਨੂੰ ਮਾਣ ਸਕੇ, ਨਹੀਂ ਤੇ ਨਹੀਂ, ਇਹ ਕੰਮ ਔਖਾ ਬੜਾ, ਇਹ ਘਾਟੀ ਔਖੀ ਹੈ। ਜਦੋਂ ਐਸੇ ਬਚਨ, ਭਿੱਜੇ ਹੋਏ ਬਚਨ ਸੁਣੇ ਨਾ ਕਬੀਰ, ਸਤਿਗੁਰ ਸੂਰਮੇ ਬਾਹਿਆ ਬਾਨ ਜੋ ਏਕ, ਲਾਗਤ ਹੀ ਭੋਏ ਗਿਰ ਪਰਿਆ ਪਰਾ ਕਲੇਜੇ ਛੇਕ। ਕਹਿੰਦੇ ਜਦੋਂ ਝਾਲੀ ਨੇ ਬਚਨ ਸੁਣੇ, ਸਮਝ ਗਈ ਵੀ ਹੁਣ ਟਿਕਾਣੇ ਆ ਗਈ ਹੈ, ਹੁਣ ਪੂਰਾ ਲੱਭ ਪਿਆ ਹੈ, ਇਹਨੂੰ ਮੁਰਸ਼ਿਦ ਬਣਾ ਲਵਾਂ, ਇਹਦੇ ਚਰਨੀ ਲੱਗ ਜਾਵਾਂ, ਜਿੱਥੇ ਪਹੁੰਚਿਆ ਹੈ ਸ਼ਾਇਦ ਮੈਨੂੰ ਵੀ ਪਹੁੰਚਾ ਦਵੇ, ਸ਼ਾਇਦ ਉਸ ਅਗੰਮੀ ਅਗੰਮੀ ਮੰਡਲਾਂ ਦੇ ਵਿੱਚ, ਆਨੰਦ ਦੇ ਮੰਡਲਾਂ ਵਿੱਚ ਮੈਨੂੰ ਵੀ ਲੈ ਜਾਵੇ। ਚਰਨੀ ਡਿੱਗ ਪਈ। ਜਦੋਂ ਚਰਨੀ ਡਿੱਗ ਪਈ ਨਾ ਬੀਬੀ, ਉਹ ਉਹ ਸਾਰੇ ਕਾਸ਼ੀ ਵਿੱਚ ਰੌਲਾ ਪੈ ਗਿਆ ਵੀ ਰਵਿਦਾਸ ਜੀ ਨੂੰ, ਮਹਾਪੁਰਸ਼ਾਂ ਨੂੰ ਉੱਚੀ ਕੁੱਲ ਦੀ ਰਾਣੀ ਨੇ, ਮਾਫੀ ਦਿਓ ਜੋ ਲਫ਼ਜ਼ ਵਰਤੇ ਗਏ, ਵੀ ਇੱਕ ਚਮਿਆਰ ਨੂੰ ਉੱਚੀ ਕੁੱਲ ਦੀ ਰਾਣੀ ਨੇ, ਛਤਰੀਆ ਕੁੱਲ ਦੀ ਰਾਣੀ ਨੇ ਗੁਰੂ ਬਣਾ ਲਿਆ।
ਇਹ ਰੌਲਾ ਪੈ ਗਿਆ ਤੇ ਜਦੋਂ ਸਾਰੇ ਇਹ ਰੌਲਾ ਪੈ ਗਿਆ ਤੇ ਅਜੇ ਰਾਣੀ ਤੇ ਵਾਪਸ ਮੁੜੀ ਨਾ, ਤੇ ਬ੍ਰਾਹਮਣ ਹੋਣੀ ਪਹਿਲਾਂ ਹੀ ਪੂਛਾਂ ਮਰੋੜ ਕੇ ਰਾਜੇ ਦੇ ਦਰਬਾਰ 'ਚ ਚਲੇ ਗਏ ਵੀ ਖਲੋ ਜਾਓ ਹੁਣ ਤੁਸੀਂ। ਇਹਨੇ ਸ਼ਾਸਤਰ ਮਰਿਆਦਾ ਦਾ ਘਾਣ ਕਰ ਦਿੱਤਾ ਹੈ, ਪੁਰਾਣਾਂ ਦੀ ਮਰਿਆਦਾ ਦਾ ਘਾਣ ਕਰ ਦਿੱਤਾ ਹੈ। ਸਾਰਿਆਂ ਦੇ ਗੁਰੂ ਬ੍ਰਾਹਮਣ ਨੇ, ਇਹਨੇ ਨਵੀਂ ਖੇਡ ਖੇਡ ਦਿੱਤੀ, ਇਹਨੇ ਮੁਰਸ਼ਿਦ ਇੱਕ ਸ਼ੂਦਰ ਨੂੰ ਬਣਾ ਲਿਆ ਹੈ। ਤਿਲ ਮਿਲਾਏ ਹੋਏ ਬ੍ਰਾਹਮਣ ਚਲੇ ਗਏ। ਅੰਦਰ ਭਗਤੀ ਨਹੀਂ ਸੀ, ਪ੍ਰੇਮ ਭਗਤ ਮਾਨੀ ਸੁਖ ਜਾਣਿਆ। ਬਾਬਾ ਧੰਨਾ ਕਹਿੰਦਾ ਜੇ ਤੇ ਪ੍ਰੇਮ ਵਿੱਚ ਭਿੱਜਾ ਹੈ ਨਾ ਤੇ ਫਿਰ ਕੋਈ ਚਿੰਤਾ ਨਹੀਂ ਹੈ, ਫਿਰ ਸਦਾ ਹੀ ਸੁੱਖ ਹੈ। ਤੇ ਜੇ ਭਗਤੀ ਨਹੀਂ ਹੈ, ਪ੍ਰੇਮ ਨਹੀਂ ਹੈ, ਤੇ ਫਿਰ ਮਾੜੀ ਮਾੜੀ ਗੱਲ ਤੇ ਤਪਦਾ ਹੀ ਰਹਿੰਦਾ ਹੈ। ਬ੍ਰਾਹਮਣ ਤਪ ਗਏ, ਭਗਤੀ ਹੈ ਨਹੀਂ ਸੀ, ਵਿਖਾਵਾ ਜ਼ਿਆਦਾ ਸੀ, ਭਗਤੀ ਹੈ ਨਹੀਂ ਸੀ, ਅੰਦਰੋਂ ਨਹੀਂ ਸੀ ਜੁੜੇ, ਵਿਖਾਵਾ ਸੀ ਨਿਰਾ। ਲੋਕਾਂ ਨੂੰ ਵੇਖ ਕੇ ਹੀ ਮਾਲਾ ਚੱਲਦੀ ਸੀ, ਚਾਰ ਦੀਵਾਰੀ ਤੇ ਸੁੱਤੇ ਨਹੀਂ ਸੀ ਉੱਠਦੇ ਟੋਕਰਾ ਰੋਟੀਆਂ ਦਾ ਖਾ ਕੇ। ਇਹ ਕਾਹਦੀ ਭਗਤੀ ਹੈ ਦੱਸ? ਚਾਰ ਬੰਦੇ ਵੇਂਹਦੇ ਨੇ ਤੇ ਗੁਟਕਾ ਸਾਹਿਬ ਫੜ ਲੈਣਾ, ਇਹ ਨਹੀਂ ਵੀ ਨਾ ਫੜ, ਤੂੰ ਫੜਿਆ ਕਰ, ਪਰ ਜਦੋਂ ਚਾਰ ਦੀਵਾਰੀ ਵਿੱਚ ਕੋਈ ਨਹੀਂ ਵੇਂਹਦਾ ਉਦੋਂ ਕਿਉਂ ਗੁਟਕਾ ਸਾਹਿਬ ਨਹੀਂ ਫੜਦਾ ਤੂੰ? ਇਹ ਫਿਰ ਵਿਖਾਵਾ ਬਣ ਗਿਆ। ਮਾਲਾ ਅੰਦਰ ਵੀ ਫਿਰੇ ਤੇ ਲੋਕਾਂ 'ਚ ਵੀ ਫਿਰੇ, ਉਹ ਤੇ ਆ ਸਫਲੀ, ਤੇ ਜਿਹੜੀ ਅੰਦਰ ਫਿਰੇ ਨਾ ਲੋਕਾਂ 'ਚ ਹੀ ਫਿਰੇ, ਉਹ ਤੇ ਤੁਹਾਨੂੰ ਪਤਾ ਵਿਖਾਵਾ ਹੀ ਆ ਫਿਰ। ਬੜੇ ਬੜੇ ਉਹਨਾਂ ਦੇ ਬਚਨ ਐਸੇ ਹਨ, ਯਾਦ ਰੱਖਿਓ। ਰਾਣੀ ਝਾਲੀ ਦੀ ਸ਼ਿਕਾਇਤ ਹੋ ਗਈ ਤੇ ਵਾਪਸ ਆ ਗਈ ਤੇ ਰਾਜਾ ਬੜਾ ਤਿਲ ਮਿਲਾਇਆ ਹੈ ਵੀ ਤੂੰ ਰਾਣੀ ਇਹ ਕੀ ਕਰ ਰਹੀ ਹੈ, ਇਹ ਕੀ ਗੁਨਾਹ ਕਰ ਦਿੱਤਾ ਹੈ ਤੂੰ, ਇਹ ਕੀ ਕੀਤਾ ਹੈ ਤੂੰ, ਨੱਕ ਕਟਵਾ ਦਿੱਤੀ ਹੈ ਮੇਰੀ, ਮੇਰੀ ਹਾਨੀ ਕਰਵਾ ਦਿੱਤੀ ਹੈ ਤੂੰ। ਜਦੋਂ ਇੰਨੇ ਬਚਨ ਕੀਤੇ, ਕਹਿੰਦੀ ਗੱਲ ਕੀ ਹੈ? ਆ ਵੇਖ ਬ੍ਰਾਹਮਣ ਸ਼ਿਕਾਇਤ ਕਰਨ ਆਏ ਨੇ। ਕਹਿੰਦੀ ਬ੍ਰਾਹਮਣਾਂ ਨੂੰ ਵੀ ਕੀ ਸ਼ਿਕਾਇਤ ਹੈ ਤੁਹਾਨੂੰ? ਅਖੇ ਤੂੰ ਇੱਕ ਸ਼ੂਦਰ ਨੂੰ ਗੁਰੂ ਬਣਾ ਲਿਆ ਹੈ, ਤੂੰ ਸਨਾਤਨ ਮਤ ਦੀ ਮਰਿਆਦਾ ਮਿੱਟੀ ਵਿੱਚ ਮਿਲਾ ਦਿੱਤੀ ਹੈ। ਪਹਿਲੀ ਵਾਰ ਭਾਰਤ ਵਰਸ਼ ਵਿੱਚ ਕਿਸੇ ਛਤਰੀ ਖਾਨਦਾਨ ਦਾ।
ਜ਼ਿਕਰੀਆ, ਇਹ ਆਪਾਂ ਸਾਖੀ ਸੁਣ ਰਹੇ ਸੀ ਭਗਤ ਰਵਿਦਾਸ ਜੀ ਦੀ, ਤੇ ਇਹਦੇ ਵਿੱਚ ਉਹ ਬਿਆਨ ਕਰ ਰਹੇ ਸੀ ਕਿ ਕਿਸ ਤਰ੍ਹਾਂ ਦੇਖੋ ਨਾ, ਮਤਲਬ ਕਿ ਜਿਹੜੇ ਬ੍ਰਾਹਮਣ ਸਨ ਉਹਨਾਂ ਨੇ ਗੁਰੂ ਰਵਿਦਾਸ ਜੀ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਵੀ ਉਹਨਾਂ ਨੂੰ ਨਹਾਉਣ ਨਹੀਂ ਸੀ ਦਿੰਦੇ ਗੰਗਾ 'ਤੇ, ਇਸ਼ਨਾਨ ਨਹੀਂ ਕਰਨ ਜਾਂ ਦਿੰਦੇ ਸੀ, ਇਬਾਦਤਾਂ ਨਹੀਂ ਕਰਨ ਦਿੰਦੇ ਸੀ ਉਹਨਾਂ ਦੇ ਵਿੱਚ ਜਾ ਕੇ ਮੰਦਰਾਂ ਦੇ ਵਿੱਚ, ਤੇ ਬਾਹਰ ਕੱਢ ਦਿੰਦੇ ਸੀ।
ਹਾਂ, ਮੰਦਿਰ 'ਚ ਬਾਹਰ ਕੱਢ ਦਿੱਤਾ।
ਲੇਕਿਨ ਤੁਸੀਂ ਇੱਧਰ ਇਹ ਵੀ ਨੋਟ ਕਰੋਗੇ ਕਿ ਜਿਨ੍ਹਾਂ ਨੂੰ ਫਿਰ ਰੱਬ ਜਦੋਂ ਇੱਜ਼ਤ ਦੇਣਾ ਚਾਹਵੇ ਤੇ ਮਿੱਟੀ ਨੂੰ ਚੁੱਕ ਕੇ ਕਿੱਥੇ ਪਹਾੜਾਂ ਪਹਾੜ ਬਣਾ ਦਿੰਦਾ ਤੇ ਜਿਹਨੂੰ ਸੁੱਟਣਾ ਚਾਹਵੇ ਤੇ ਪਹਾੜ ਜਿੱਡਾ ਵੀ ਹੋਵੇ ਤੇ ਰੇਜ਼ਾ ਰੇਜ਼ਾ ਕਰ ਦਿੰਦਾ।
ਅਸਮਾਨ ਤੇ ਪਹੁੰਚਾ ਦਿੰਦਾ। ਹਾਂ, ਉਹਨੂੰ ਰੇਜ਼ਾ ਰੇਜ਼ਾ ਕਰ ਦਿੰਦਾ। ਦੇਖੋ ਨਾ ਯਾ ਗੁਰੂ ਰਵਿਦਾਸ ਜੀ, ਉਹਨਾਂ ਦਾ ਇੱਕ ਕਨਸੈਪਟ ਸੀ ਕਿ ਦੁਨੀਆ ਦੇ ਅੰਦਰ ਕੋਈ ਜ਼ਾਤ ਪਾਤ ਨਹੀਂ ਆਇਆ, ਇਨਸਾਨ ਜਿਹੜਾ ਉਹ ਆਜ਼ਾਦ ਪੈਦਾ ਹੋਇਆ, ਉਹ ਇੱਕੋ ਤਰ੍ਹਾਂ ਪੈਦਾ ਹੋਇਆ ਜਿਵੇਂ ਨਬੀ ਪੈਗੰਬਰ ਪੈਦਾ ਹੋਏ ਨੇ, ਹਰ ਕੋਈ ਇੱਕੋ ਤਰ੍ਹਾਂ ਹੀ ਪੈਦਾ ਹੋਇਆ ਹੁੰਦਾ, ਜੋ ਕਿ ਸਾਇੰਟੀਫਿਕ ਸਾਇੰਟੀਫਿਕਲੀ ਉਹਨੂੰ ਦੇਖਿਆ ਜਾਵੇ ਤੇ ਉਹ ਮਾਂ ਦੇ ਪੇਟ 'ਚ ਨੌ ਮਹੀਨਿਆਂ ਤੋਂ ਬਾਅਦ ਆ ਜਾਂਦਾ।
ਹਾਂ ਹੂੰ ਆਜ਼ਾਦ ਪੈਦਾ ਹੋਇਆ, ਇੱਕੋ ਤਰ੍ਹਾਂ ਪੈਦਾ ਹੋਇਆ ਤੇ ਇੱਕੋ ਤਰ੍ਹਾਂ। ਹੂੰ ਹਾਂ, ਤੁਸੀਂ ਇਹ
ਲੇਕਿਨ ਉਹਨਾਂ ਨੇ ਆਖਿਆ ਕਿ ਆਜ਼ਾਦ ਪੈਦਾ ਹੋਇਆ, ਕੋਈ ਜ਼ਾਤ ਪਾਤ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਫਿਰ ਵੀ ਇੰਨਾ ਅੱਛਾ, ਇੰਨਾ ਸੁਪੀਰੀਅਰ ਕਨਸੈਪਟ ਲੈ ਕੇ ਆਉਣ ਵਾਲੇ ਬੰਦੇ ਨੂੰ ਤੁਸੀਂ ਨੀਵਾਂ ਦਿਖਾਉਣ ਦੀ ਕੋਸ਼ਿਸ਼।
ਹੂੰ ਹੂੰ ਲੋਕਾਂ ਨੇ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ। ਵੇਖੋ ਨਾ ਕਿ ਜ਼ਾਤ ਪਾਤ ਹੁਣ ਇਨਸਾਨ ਅਗਰ ਆਪਾਂ ਦੇਖੀਏ ਤੇ ਹੈ ਕਿ ਮਿੰਝ, ਖੂਨ, ਹੱਡੀਆਂ, ਹਰ ਬੰਦਾ ਇੰਝ ਹੀ ਬਣਿਆ,
ਹਾਂ ਬਿਲਕੁਲ, ਹਾਂਜੀ ਹਾਂਜੀ।
ਉਹਦੀ ਬਣਾਵਟ ਹਰ ਚੀਜ਼ ਇਸ ਤਰ੍ਹਾਂ ਦੀ ਹੀ ਉਹਦੇ 'ਚ ਮਤਲਬ ਕਿ।
ਤੇ ਇਹ ਦੁਨੀ ਦੁਨੀਆ ਦੇ ਵਿੱਚ ਜਿਤਨੇ ਵੀ ਬੜੇ ਬੜੇ ਲੋਕ ਆਏ ਨੇ ਨਾ, ਜਿਨ੍ਹਾਂ ਨੇ ਦੁਨੀਆ 'ਚ ਆਣ ਕੇ ਲੋਕਾਂ ਨੂੰ ਸਿੱਧੇ ਰਾਸਤੇ 'ਤੇ ਪਾਇਆ, ਉਹਨਾਂ ਦਾ ਮੇਨ ਕਨਸੈਪਟ ਇਹੀ ਰਿਹਾ ਕਿ ਦੁਨੀਆ 'ਚ ਕੋਈ ਜ਼ਾਤ ਪਾਤ ਨਹੀਂ ਹੈਗੀ, ਦੁਨੀਆ 'ਚ ਉਹ ਬੰਦਾ ਸੁਪੀਰੀਅਰ ਏ ਜੋ ਰੱਬ ਦੇ ਹਾਂ ਜੋ ਰੱਬ ਦੇ ਹਾਂ ਆਲਾ ਦਰਜੇ ਦਾ।
ਹੂੰ ਹਾਂਜੀ ਹੂੰ ਕੋਈ ਜ਼ਾਤ ਪਾਤ ਨਹੀਂ। ਹਾਂਜੀ, ਆਲਾ ਦਰਜੇ ਤੇ ਵੇ।
ਹਾਂ
ਤੇ ਜਿਸ ਤਰ੍ਹਾਂ ਕਿ ਇਸਲਾਮ ਦੇ ਵਿੱਚ ਹੈ ਕਿ ਆ ਖੁਤਬਾ ਹਜਤੁਲ ਵਿਦਾ ਤੇ ਅੱਲਾ ਦੇ ਨਬੀ ਨੇ ਕਿਹਾ ਕਿ
ਹਾਂ ਕਿ ਕਿਸੇ ਅਰਬੀ ਨੂੰ ਕਿਸੇ ਅਜਮੀ ਤੇ ਕੋਈ ਸੁਪੀਰੀਅਰਟੀ ਨਹੀਂ ਹੈਗੀ, ਕੋਈ ਸੁਪੀਰੀਅਰ ਨਹੀਂ ਹੈਗਾ, ਸਿਰਫ ਸੁਪੀਰੀਅਰ ਉਹ ਏ ਕਿ ਜਿਹੜਾ ਰੱਬ ਤੋਂ ਡਰਦਾ, ਜਿਹੜਾ ਰੱਬ ਕੋਲ ਡਰਦਾ।
ਹੂੰ ਰੱਬ ਕੋਲ ਜਿਸ ਡਰਦਾ ਹੈ। ਤੇ ਬਾਕੀ ਹਰ ਮਜ਼ਹਬ 'ਚ ਵੀ।
ਬਾਬਾ ਗੁਰੂ ਨਾਨਕ ਜੀ ਦਾ ਕਨਸੈਪਟ ਦੇਖ ਲਓ, ਬਾਬਾ ਗੁਰੂ ਨਾਨਕ ਜੀ ਨੇ ਵੀ ਇਹੋ ਹੀ, ਹਾਲਾਂਕਿ ਉਹ ਕਹਿੰਦੇ ਨੇ ਕਿ ਉਹ ਹਿੰਦੂ ਮਤ ਦੇ ਵਿੱਚ ਪੈਦਾ ਹੋਏ ਸੀ, ਲੇਕਿਨ ਉਹਨਾਂ ਨੇ ਉਹ ਉਹ ਹਿੰਦੂਆਂ ਦੇ ਉਹ ਤੌਰ ਤਰੀਕੇ ਨਹੀਂ ਅਪਣਾਏ।
ਹਾਂਜੀ ਹਾਂਜੀ
ਉਹਨੇ ਆਖਿਆ ਹਾਂ
ਨਹੀਂ ਪਾਏ। ਫਿਰ ਤੁਸੀਂ ਇਹ ਦੇਖੋ, ਗੁਰੂ ਅਮਰਦਾਸ ਦੇ ਦੌਰ 'ਚ ਵੀ ਜ਼ਾਤ ਪਾਤ ਨੂੰ ਖਤਮ ਕਰ,
ਜ਼ਾਤ ਪਾਤ ਨੂੰ ਖਤਮ ਕੀਤਾ ਗਿਆ। ਫਿਰ ਤੁਸੀਂ ਹੋਰ ਬਹੁਤ ਸਾਰੀਆਂ ਮਿਸਾਲਾਂ ਐਸੀਆਂ ਲੈ ਸਕਦੇ ਹੋ ਕਿ ਹਾਂਜੀ, ਮੇਰਾ ਖਿਆਲ ਹੈ ਗਾਲਬਨ ਤੀਸਰੇ ਗੁਰੂ ਗੁਰੂ ਅਮਰਦਾਸ ਜੀ ਨੇ ਉਹ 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 ਵੀ ਉਹ ਉਹ ਹਾਂ, ਇਸ ਚੀਜ਼ 'ਤੇ ਉਹਨਾਂ ਨੇ ਕੰਮ ਕੀਤਾ ਕਿ ਇਹ ਕੋਈ ਐਸੀ ਵੈਸੀ ਚੀਜ਼ ਨਹੀਂ ਹੈ।
ਜਿਸ ਤਰ੍ਹਾਂ ਭਗਤ ਰਵਿਦਾਸ ਜੀ ਹੈ, ਸਾਰਿਆਂ ਤੋਂ ਵੱਡੀ ਦੁਨੀਆ 'ਚ ਮਿਸਾਲ। ਹਾਂਜੀ, ਤੀਸਰੇ ਗੁਰੂ ਅਮਰਦਾਸ ਜੀ, ਉਹਨਾਂ ਨੇ ਵੀ ਇਸ ਚੀਜ਼ ਤੇ ਬਹੁਤ ਕੰਮ ਕੀਤਾ।
ਗੁਰੂ ਗੋਬਿੰਦ ਸਿੰਘ ਜੀ ਨੇ ਵੀ ਇਹੋ ਹੀ ਕਨਸੈਪਟ ਦਿੱਤਾ ਲੋਕਾਂ ਨੂੰ ਇਹ।
ਹਾਂਜੀ, ਮੇਰੇ ਨਾਲ ਨਾ ਜ਼ਿਕਰੀਆ, ਮੈਂ ਇੱਕ ਗੱਲ ਸ਼ੇਅਰ ਕਰਾਂਗਾ ਕਿ ਮੇਰੇ ਨਾਲ ਨਾ ਕੁਝ ਦਿਨ ਪਹਿਲੇ ਨਾ ਇੱਕ ਦੋਸਤ ਨੇ ਇੱਕ ਫੋਨ ਕਾਲ ਕੀਤੀ ਤੇ ਉਦੋਂ ਵੀ ਆਪਾਂ ਨਾ ਭਗਤ ਰਵਿਦਾਸ ਜੀ ਦੇ ਉੱਤੇ ਨਾ ਇੱਕ ਵੀਡੀਓ ਬਣਾਈ ਸੀ ਤੇ ਉਹਨਾਂ ਨੇ ਐਪਰੀਸ਼ੀਏਟ ਵੀ ਕੀਤਾ ਤੇ ਉਹਨਾਂ ਨੇ ਬਾਅਦ ਚੋਂ ਕਿਹਾ, ਉਹਨਾਂ ਨੇ ਕਿਹਾ ਜੀ ਜਿੱਥੇ ਜਿੱਥੇ ਤੇ ਦੁਨੀਆ 'ਚ ਇਹ ਇੱਕ ਖਾਸ ਤਬਕਾ ਹੈ ਬ੍ਰਾਹਮਣ ਕੌਮ, ਉਹ ਜਿੱਥੇ ਜਿੱਥੇ ਰਹੀ ਹੈ ਨਾ, ਇੱਧਰੋਂ ਲਾ ਲਓ ਤੁਸੀਂ ਕਸ਼ਮੀਰ ਤੋਂ ਲਾ ਕੇ ਨੇਪਾਲ ਤੱਕ, ਜਿਸ ਏਰੀਏ 'ਚ ਰਹੀ ਹੈ ਨਾ, ਜਿੰਨਾ ਏਰੀਆ ਇਹਦੇ 'ਚ ਸਿਰਫ ਜ਼ਾਤ ਪਾਤ।
ਹਾਂ,
ਉਹਨੇ ਕਿਹਾ ਅਸੀਂ ਦੁਨੀਆ ਫੇਰ ਲਈ, ਪੈਰਿਸ ਤੋਂ ਉਹਨਾਂ ਨੇ ਗੱਲ ਕੀਤੀ, ਉਹਨੇ ਕਿਹਾ ਮੈਂ ਦੁਨੀਆ ਫੇਰ ਲਈ, ਮੈਂ ਮਲੇਸ਼ੀਆ ਰਿਹਾ ਵਾਂ, ਈਰਾਨ ਰਿਹਾ ਵਾਂ, ਸਾਊਦੀਆ ਰਿਹਾ ਵਾਂ, ਦੁਬਈ ਰਿਹਾ ਵਾਂ ਤੇ ਇਸ ਟਾਈਮ ਮੈਂ ਪੈਰਿਸ ਹਾਂ।
ਉਹ
ਤੇ ਇਹ ਸਾਰੇ ਦੁਨੀਆ ਦੇ ਇਲਾਕਿਆਂ 'ਚ ਚਲੇ ਜਾਓ, ਇੱਥੇ ਕੋਈ ਜ਼ਾਤ ਪਾਤ ਹੀ ਨਹੀਂ ਹੈਗੀ।
ਸਹੀ ਗੱਲ ਹੈ, ਸਿਰੇ ਤੋਂ ਹੀ ਨਹੀਂ ਆਇਆ।
ਉਹਨੇ ਕਿਹਾ ਸਿਰੇ ਤੋਂ ਹੈ ਹੀ ਨਹੀਂ, ਇਹ ਕਨਸੈਪਟ ਹੀ ਨਹੀਂ ਆਇਆ।
ਹੂੰ
ਕਹਿੰਦਾ ਇਹ ਸਿਰਫ ਇੱਥੋਂ ਦੇ ਲੋਕਾਂ ਨੇ ਆਪਣੇ ਇਹਨਾਂ ਨੇ ਇਹ ਕਿਹਾ ਕਿ ਜੀ ਅਸੀਂ ਮਜ਼ਹਬ ਵਾਲੇ ਲੋਕ ਹਾਂ, ਅਸੀਂ ਆਪਣੇ ਆਪ ਨੂੰ ਉੱਚਾ ਕਰਨਾ, ਤੇ ਇਹਨਾਂ ਨੇ ਆਪਣੇ ਆਪ ਨੂੰ ਉੱਚਾ ਕੀਤਾ। ਤੇ ਫਿਰ ਇਹਨਾਂ ਨੇ ਜਿਨ੍ਹਾਂ ਕੋਲੋਂ ਲੈਣਾ ਸੀ ਕੋਈ ਮਾਲ ਮਤਾ ਇਕੱਠਾ ਕਰਨਾ ਸੀ, ਉਹਨਾਂ ਨੂੰ ਫਿਰ ਆਪਣੇ ਤੋਂ ਥੋੜ੍ਹਾ ਜਿਹਾ ਥੱਲੇ ਰੱਖਤਾ, ਉਹਨਾਂ ਨੂੰ ਖਸ਼ਤਰੀ ਕਹਿ ਤਾ। ਤੇ ਜਿਨ੍ਹਾਂ ਨਾਲ ਸਿਰਫ ਕੰਮ ਕੁੰਮ ਹੀ ਕਰਾਉਣਾ ਸੀ, ਉਹਨਾਂ ਨੂੰ ਸ਼ੂਦਰ ਕਹਿ ਕੇ ਨਾ ਇਹ ਜ਼ਾਤ ਪਾਤ ਦਾ ਨਿਜ਼ਾਮ ਖਤਮ ਕੀਤਾ, ਲੇ ਮਤਲਬ ਕਿ ਬੜਾਵਾ ਦਿੱਤਾ।
ਖਤਮ ਕੀਤਾ।
ਤੇ ਇਸ ਇਸ ਚੀਜ਼ ਦੇ ਖਿਲਾਫ ਗੁਰੂ ਰਵਿਦਾਸ ਜੀ ਆਏ। ਉਹਨਾਂ ਨੇ ਆਣ ਕੇ ਇਸ ਚੀਜ਼ ਨੂੰ ਖਤਮ ਕਰਨ ਦੀ ਇਸ ਬਰੇ ਸਗੀਰ 'ਚ ਬੇਹੱਦ ਕੋਸ਼ਿਸ਼ ਕੀਤੀ, ਜੋ ਕਿ ਅੱਜ ਤੱਕ ਜਿਸ ਵਜ੍ਹਾ ਤੋਂ ਉਹਨਾਂ ਦਾ ਨਾਂ ਅੱਜ ਤੱਕ ਜ਼ਿੰਦਾ ਹੈ, ਲੋਕ ਜਾਣਦੇ ਨੇ।
ਹੂੰ ਜਿੰਦਾ। ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਵੀ ਉਹਨਾਂ ਦਾ ਜ਼ਿਕਰ।
ਤੇ ਤੇ ਬਾਕੀ ਤੁਸੀਂ ਦੇਖ ਲਓ ਕਿ ਜਿਹੜੇ ਉਸ ਦੌਰ ਦੇ ਬੜੇ ਬੜੇ ਉਹ ਹੋਏ ਹੋਣੇ ਨੇ, ਮਤਲਬ ਕਿ ਜਿਹੜੇ ਭਗਤ ਹੋਏ ਹੋਣੇ ਨੇ, ਲੋਕ ਹੋਏ ਹੋਏ ਨੇ ਆਪਣੇ ਮਜ਼ਹਬ 'ਚ, ਬ੍ਰਾਹਮਣ ਲੋਕ ਹੋਏ ਹੋਣੇ ਨੇ, ਉਹਨਾਂ ਨੂੰ ਕੋਈ ਜਾਣਦਾ ਵੀ ਨਹੀਂ।
ਲੋ
ਜਿਹੜੇ ਉਹਨਾਂ ਨਾਲ ਉਸ ਟਾਈਮ ਅੜਿੱਕਾ ਲਾ ਕੇ ਬੈਠੇ ਰਹੇ ਨੇ ਕਿ ਤੁਸੀਂ ਨੀਚ ਜੇ ਤੇ ਅਸੀਂ ਉੱਚੇ ਆ, ਇਹ ਚੀਜ਼ਾਂ ਦਾ ਮਤਲਬ ਕਿ ਮੁਕਾਬਲਾ ਲਾ ਕੇ ਬੈਠੇ ਨੇ, ਅੱਜ ਉਹਨਾਂ ਨੂੰ ਕੋਈ ਜਾਣਦਾ ਵੀ ਨਹੀਂ, ਕਿਸੇ ਇੱਕ ਨੂੰ ਵੀ ਨਹੀਂ ਜਾਣਦਾ।
ਹਾਂ, ਸਹੀ ਗੱਲ। ਹੂੰ ਬਿਲਕੁਲ ਸਹੀ ਗੱਲ।
ਅਸੀਂ ਤਾਂ ਚਲੋ ਮੁਸਲਮਾਨ, ਅਸੀਂ ਨਹੀਂ ਜਾਣਦੇ। ਕੋਈ ਬੰਦਾ ਕਮੈਂਟ ਜਿਹੜੇ ਸਾਡੇ ਲੋਕ ਦੋਸਤ ਦੇਖ ਰਹੇ ਨੇ, ਕਿਸੇ ਨੂੰ ਵੀ ਕੋਈ ਐਸਾ ਬੰਦਾ ਨਹੀਂ ਯਾਦ ਹੋਣਾ।
ਹੂੰ ਗੁਰੂ ਰਵਿਦਾਸ ਦੇ ਦੌਰ ਦੇ ਵਿੱਚ ਕੋਈ ਜਿਹੜਾ ਸੀ ਵੱਡਾ, ਉਹਨੂੰ ਤਾਂ ਕੋਈ ਹਿਸਟਰੀ ਯਾਦ ਹੀ ਨਹੀਂ ਕਰਦੇ।
ਹਾਂਜੀ, ਕੋਈ ਹਿਸਟਰੀ ਕੋਈ ਯਾਦ ਹੀ ਨਹੀਂ ਕਰਦਾ।
ਹੂੰ
ਯਾਦ ਹਮੇਸ਼ਾ ਉਹਨੂੰ ਕੀਤਾ ਜਾਂਦਾ ਹੈ ਕਿ ਜਿਹੜਾ ਬਰਾਬਰੀ ਦਾ ਸਬਕ ਦਿੰਦਾ ਹੈ, ਜਿਹਨੇ ਇਨਸਾਨੀਅਤ ਵਾਸਤੇ ਕੰਮ ਕੀਤਾ।
ਜਿੰਨੇ ਇਨਸਾਨੀਅਤ ਵਾਸਤੇ ਕੰਮ ਕੀਤਾ। ਹੂੰ
ਤੇ ਗੁਰੂ ਰਵਿਦਾਸ ਜੀ ਨੇ ਕਾਫੀ ਮਤਲਬ ਕਿ ਇਸ ਚੀਜ਼ ਨੂੰ ਖਤਮ ਕੀਤਾ ਇਸ ਇਲਾਕੇ 'ਚ।
ਹੂੰ
ਤੇ ਜਿਸ ਤਰ੍ਹਾਂ ਕਿ baba banta singh ਜੀ ਨੇ ਕਿਹਾ ਕਿ ਵੀ ਜਿਹੜਾ ਹੀਰਾ ਹੈ ਨਾ, ਉਹਨੂੰ ਉਹਦੀ ਚਮਕ ਨੂੰ ਢੱਕਿਆ ਨਹੀਂ ਜਾ ਸਕਦਾ, ਤੇ ਜਿਹੜਾ ਬਾਕੀ ਕੱਚ ਏ, ਗਾਰਾ ਹੈ ਉਹ।
ਉਹ ਹੀਰੇ ਦੀ ਪਹਿਚਾਣ ਜੌਹਰੀ ਨੂੰ ਹੀ ਹੁੰਦੀ ਹੈ, ਬਾਕੀ ਆਮ ਬੰਦੇ ਨੂੰ ਹੀਰੇ ਦੀ ਪਹਿਚਾਣ ਨਹੀਂ ਹੁੰਦੀ।
ਹਾਂਜੀ, ਤੇ ਵੀਡੀਓ ਬਹੁਤ ਪਿਆਰੀ ਸੀ ਤੇ ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ।
ਮਿਲਾਂਗੇ ਨਵੀਂ ਵੀਡੀਓ।
ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ, ਅੱਲਾਹ ਨਿਗਹਿਬਾਨ।
ਅੱਲਾਹ ਨਿਗਹਿਬਾਨ।